ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਿਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਦ ਦਿਨ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ ਨਹੀਂ ਆਫ ਕੈਮਰਾ ਮਾਫੀ ਮੰਗ ਲਈ ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ ਪਰ ਮੈਂ ਕਹਿੰਦੀ ਆ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ ਜੋ ਕੁਝ ਹੋਇਆ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇਾਂ ਨੂੰ ਮਾਫੀ ਮੰਗ ਲਾ ਹਨਾ ਤੁਸੀਂ ਕਹਿੰਦੇ ਕੁਝ ਮੈਂ ਗਲਤ ਕੀਤਾ ਹਨਾ ਕਿਉਂਕਿ ਛੋਟਾ ਹੋ ਜੇਗਾ ਇਸ ਚੀਜ਼ ਦੇ ਵਿੱਚ ਸਮਾਜ ਅੱਗੇ ਆ ਕੇ ਮਾਫੀ ਨਹੀਂ ਕੁਝ ਨਹੀਂ ਨਿਪੜਿਆ ਉਹ ਕੈਮਰੇ ਸਾਹਮਣੇ ਆਲੀ ਤਿਆਰ ਨਹੀਂ ਹੈਗਾ ਹਨ ਆਣਾ ਨਹੀਂ ਹੈ ਕੈਮਰੇ ਸਾਹਮਣੇ ਬਾਕੀ ਜਿਹੜਾ ਜਗਰੂਪ ਦਾ ਮਾਮਲਾ ਸੀਗਾ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਠੀਕ ਆ ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ ਜਿਹੜਾ ਗਲਾਸ ਵਾਲਾ ਮੁੰਡਾ ਆ ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਛ ਹੈ ਨਾ ਉਹ ਉਹ ਕੈਮਰੇ ਸਾਹਮਣੇ ਆਲੀ ਮਨਾ ਕਰ ਰਿਹਾ ਕੁਲੈਕਸ ਵਿੱਚ ਕੁਲੈਕਟ ਦਿੱਤੀ ਦੀ ਜਾਂ ਇਹ ਕਿ ਵੀ ਉਹ ਨਹੀਂ ਉਹਦੇ ਤੇ ਤਾਂ ਹੱਲੇ ਵੀਦਰਜਾ ਮਾਮਲਾ ਹਾਂ ਉਹ ਉਹਦੇ ਤੇ ਹਲੇ ਵੀ ਦਰਜ ਹੈ ਕੁਝ ਕੁਛ ਰਿਟਰਨ ਹੋਇਆ ਨਾ ਹੈ ਕੁਛ ਰਿਟਰਨ ਹੋਇਆ ਕੁਝ ਨਾ ਮਾ ਇਹ ਹੋਇਆ ਵਾ ਕਿ ਜਿਹੜਾ ਗਰੁੱਪ ਜਿਹੜਾ ਵਾ ਹੈ ਨਾ ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹੈ ਨਾ ਤੇ ਉਹ ਇਹਨਾਂ ਨੇ ਫੜ ਲਿਆ ਸੀ ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਝ ਵੀ ਠੀਕ ਆ ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਟ ਦੇਣਾ ਹੈ ਠੀਕ ਆ ਤੇ ਜਿਹੜਾ ਆ ਬੰਦਾ ਆ ਜਿਹੜਾ ਗਲਾਸ ਵਾਲਾ ਆ ਇਹ মিডিਆ ਸਾਹਮਣੇ ਆਣ ਉਹ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਇੱਦਾਂ ਉਦਾਂ ਤੇ ਇਹਦੇ ਤੇ ਹਲੇ ਉਹੀ ਚੱਲਦਾ ਪਿਆ ਮੈਂ ਪਛਾਣ ਲਿਆ ਆ ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਛਾਣ ਲਿਆ ਵਾ ਉਹ ਨੀ ਜਿਹੜਾ ਪੁਲਿਸ ਵਾਲਾ ਕਹਿ ਰਹੇ ਉਹ ਨਹੀਂ ਸੀ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ ਆਪਣੇ ਤੌਰ ਤੇ ਫੜਿਆ ਸੀ ਨਾ ਗਰੂਪ ਫੜਿਆ ਸੀ ਨਾ ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ ਉਹਨਾਂ ਨਾਲ ਦੋਸਤ ਹੀ ਸੀਗਾ ਅੱਗੇ ਉਹ ਹਾਂ ਉਹ ਜਿਹੜਾ ਮੁੰਡਾ ਬਾਅਦ ਦਾ ਕਹਿਦਾ ਉਹਦੀ ਮੈਨੂੰ ਪਹਿਚਾਣ ਆ ਉਹ ਜਿਹੜਾ ਮੁੰਡਾ ਹੈ ਉਹ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਜਗਰੂਪ ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ ਪਰ ਉਹ ਖੁਦ ਮੰਨਦਾ ਪਾਪੀ ਜਗਰੂਪ ਜਗਰੂਪ ਨੇ ਪੈਸੇ ਸਿੱਟੇ ਸੀਗੇ ਸਟੇਜ 'ਤੇ ਆ ਕੇ ਸਿੱਟੇ ਸੀ ਕੋਹਾਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ ਹਾਂਜੀ ਜਗਰੂਪ ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ ਠੀਕ ਹੈ ਰੱਬ ਉੱਪਰ ਦੇਖਦਾ ਪਿਆ ਤੁਹਾਡੇ ਸੀਸੀਟੀਵੀ ਕੈਮਰਾ ਤੋਂ ਸਭ ਤੋਂ ਵੱਡਾ ਉਹ ਬੈਠਾ ਹੈ ਠੀਕ ਹੈ ਤੇ ਜਿਹੜਾ ਕੀ ਕਹਿੰਦੇ ਅਜ ਗਰੂਪ ਦੀ ਕੋਈ ਗਲਤੀ ਨਹੀਂ ਸੀ ਗਰੂਪ ਨੂੰ ਬਸ ਉਹ ਧਾੜੀ ਵਾਲ ਨੂੰ ਮੈਂ ਕਿਹਾ ਸੀ ਨਾ ਜਿਹੜਾ ਡੀਜੇ ਸੀ ਕਿ ਪਛਾਣ ਕਰ ਦੋ ਉਸ ਮੁੰਡੇ ਦੀ ਬਸ ਕਿ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਆ ਮੁੰਡੇ ਦੀ ਉਹ ਸਹੀ ਕਹਿੰਦੇ ਨੇ ਲੜੋਗੇ ਕਾਨੂੰਨੀ ਲੜਾਈ ਲੜੋਗੇ ਹਾਂ ਬਿਲਕੁਲ ਲੜੂੰਗੀ ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਿਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ ਨੂੰ ਆਫ ਕੈਮਰਾ ਮਾਫੀ ਮੰਗ ਲਈ ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ ਪਰ ਮੈਂ ਕਹਿੰਦੀ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨ ਜੋ ਕੁਝ ਹੋਇਆ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇਆਂ ਨੂੰ ਮਾਫੀ ਮੰਗ ਲਾ ਹਨ ਤੁਸੀਂ ਕਹਿੰਦੇ ਕੁਝ ਮੈਂ ਗਲਤ ਕੀਤਾ ਹਨ ਹੈਨਾ ਕਿਉਂਕਿ ਛੋਟਾ ਹੋ ਜੇਗਾ ਇਸ ਚੀਜ਼ ਦੇ ਵਿੱਚ ਸਮਾਜ ਅੱਗੇ ਆ ਕੇ ਮਾਫੀ ਗੁਰੂ ਜੀ ਦੀ ਫਤਿਹ ਬੇਗ ਪੁਰਾਈਆਂ ਚੰਗੀਆਂ ਮਾਮਾ ਭੈਣਾ ਧੀਆ ਜਾਣੇ ਪਰ ਇੱਕਾਂ ਨਾਰੀ ਜਤੀ ਉਹ ਭਰਤੀ ਪੈਣ ਬਖਾਣੇ ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਜ਼ਾਰਾਂ ਦੇ ਵਿੱਚ ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂਗਾ ਮੈਂ ਇਸ ਨੂੰ ਕੋਈ ਚੌਲੂ ਨਹੀਂ ਨੱਚਦਾ ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮਖੋ ਅਸੀਂ ਸਾਡੀਆਂ ਧੀਆ ਭੈਣਾਂ ਨੱਚਦੀਆਂ ਨੇ ਕਿਉਂ ਲੱਚਰਤਾ ਨਹੀਂ ਗਈ ਤੇ ਦੂਸਰੇ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਸਿਮਰ ਇਹ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ ਮੈਂ মিডিਆ ਅੱਗੇ ਆ ਕੇ ਮਾਫੀ ਮੰਗਦੀ ਆ ਵੀ ਮੇਰੀ ਗਲਤੀ ਆ ਪਰ ਜੋ ਇਹਨੇ ਗਲਾਸ ਮਾਰਿਆ ਇਹ মিডিਆ ਅੱਗੇ ਗਲਤੀ ਮੰਨੇ ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ মিডিਆ ਅੱਗੇ ਨਹੀਂ ਮੰਨਣੀ ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ ਕਿ ਨਹੀਂ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਲਟਰੋਨਿਕ ਮੀਡੀਆ ਤੇ ਨਿਕਲੇ ਆ ਤੇ ਮੈਂ ਇਸੇ ਤਰ੍ਹਾਂ ਕਹ ਨਹੀਂ ਆ ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਨੀ ਆ ਬਸ ਆ ਗੱਲ ਸੀ ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ ਮੀਟਿੰਗ 'ਚ ਮੁੰਡਾ ਆਇਆ ਸੀ ਉਦੋਂ ਬਾਅਦ ਚਲੇ ਗਿਆ ਉਦੋਂ ਬਾਅਦ ਚ ਨਹੀਂ ਆਇਆ ਜੀ ਹਲੇ ਤੱਕ ਯਾਨੀ ਕਿ ਜਿਹੜੇ 2 ਘੰਟੇ ਮੀਟਿੰਗ ਚੱਲੀ ਉਹ ਬੇਸਟਾ ਨਿਕਲੀ ਆ ਬੇਸਟਾ ਨਿਕਲੀ ਆ ਜੀ ਤੇ ਇਹ ਜਿਹੜਾ ਜਗਰੂਪ ਸੀਗਾ ਉਹਦੇ ਵਾਰ ਕੀ ਫੈਸਲਾ ਲਿਆ ਉਹ ਉਹਦਾ ਕੋਈ ਕਸੂਰ ਨਹੀਂਗਾ ਉਹ ਹਟਾਉਂਦਾ ਸੀਗਾ ਏ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨੌ ਅੱਜ ਆਪਣੇ ਐਫੀਟਾਪ ਲੈ ਕੇ ਉਹਦਾ ਨੌ ਖੜਾ ਦਿੱਤਾ ਗਿਆ ਤੇ ਉਹ ਸਿਵਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਅਵੇਲੇਬਲ ਨਹੀਂ ਸੀਗੇ